ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਣ ਵਾਲੀ ਖੂਬਸੂਰਤ ਟੀਚਰ, ਉਸ ਤੋਂ ਗਲਤੀ ਇਹ ਹੁੰਦੀ ਹੈ ਕਿ ਉਹ Police station ਦੇ ਕੋਲ ਦੀ ਲੰਘ ਜਾਂਦੀ ਹੈ। ਜਦੋਂ ਪੁਲਿਸ ਵਾਲਿਆਂ ਦੀ ਨਿਗਾਹ ਉਸ ਉੱਤੇ ਪੈਂਦੀ ਹੈ ਤਾਂ ਉਹਨਾਂ ਦੀ ਇਸ ਉੱਤੇ ਨੀਅਤ ਫਿੱਟ ਜਾਂਦੀ ਹੈ ਤੇ ਫਿਰ ਉਹ ਇਸ ਦਾ ਅਪਹਰਨ ਕਰਦੇ ਨੇ, ਬਲਾਤਕਾਰ ਕਰਦੇ ਨੇ ਤੇ ਇਸ ਨੂੰ ਮਾਰ ਕੇ ਲਾਸ਼ ਨੂੰ ਸੁੱਟ ਦਿੰਦੇ ਨੇ। ਪਰ ਜਿਵੇਂ ਕਹਿੰਦੇ ਨੇ ਕਿ ਮਰਨਾ ਤੇ ਜਿਉਣਾ ਪਰਮਾਤਮਾ ਦੇ ਹੱਥ ਹੈ, ਤੇ ਇਹ ਕੁੜੀ, ਇਹ ਔਰਤ ਜਿਸ ਨੂੰ ਇਹਨਾਂ ਨੇ ਮਾਰ ਕੇ ਸੁੱਟ ਦਿੱਤਾ ਸੀ, ਇਹ ਬਚ ਜਾਂਦੀ ਹੈ। ਬਚਣ ਤੋਂ ਬਾਅਦ ਜਦੋਂ ਇਹ ਸਾਰੀ ਕਹਾਣੀ ਦੱਸਦੀ ਹੈ ਤਾਂ ਸੁਣਨ ਵਾਲਿਆਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਜਿਨ੍ਹਾਂ ਨੇ ਸਮਾਜ ਦੀ ਰੱਖਿਆ ਕਰਨ ਦੀਆਂ, ਜਿਨ੍ਹਾਂ ਨੇ ਲੋਕਾਂ ਨੂੰ ਨਿਆਂ ਦਿਵਾਉਣ ਦੀਆਂ ਕਸਮਾਂ ਖਾਧੀਆਂ ਹੁੰਦੀਆਂ, ਉਹ ਐਦਾਂ ਕਿਵੇਂ ਕਰ ਸਕਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਤਾਮਿਲਨਾਡੂ ਦੇ ਜ਼ਿਲ੍ਹਾ ਕ੍ਰਿਸ਼ਨਾਗਿਰੀ ਦੇ ਅਧੀਨ ਪੈਂਦੇ ਪਿੰਡ ਥੱਲੀ ਦੀ ਗੱਲ ਹੈ, 20 ਜੁਲਾਈ 1988 ਦੀ। ਇਸ ਪਿੰਡ ਦੀ ਰਹਿਣ ਵਾਲੀ ਕਲਪਨਾ, ਜੋ ਕਿ ਇੱਕ ਪ੍ਰਾਈਵੇਟ ਟੀਚਰ ਸੀ ਤੇ ਦੇਖਣ ਵਿੱਚ ਬੜੀ ਖੂਬਸੂਰਤ ਸੀ, ਉਹ 20 ਜੁਲਾਈ 1988 ਨੂੰ ਸ਼ਾਮ ਨੂੰ ਤਕਰੀਬਨ 5:30 ਵਜੇ ਆਪਣੇ ਘਰੋਂ ਇੱਕ ਬਰਤਨ ਚੱਕਦੀ ਹੈ ਤੇ ਪਾਣੀ ਭਰਨ ਜਾਂਦੀ ਹੈ। ਪਾਣੀ ਭਰ ਕੇ ਲਿਆਉਣਾ ਪੈਂਦਾ ਸੀ। Police station ਦੇ ਕੋਲੋਂ ਲੰਘ ਕੇ ਸਕੂਲ ਦੇ ਕੋਲ ਇੱਕ ਟਿਊਬਵੈੱਲ ਸੀ, ਉਸ ਜਗ੍ਹਾ ਤੋਂ। ਹੁਣ ਜਦੋਂ ਉਹ Police station ਕੋਲ ਦੀ ਲੰਘਦੀ ਹੈ ਤਾਂ ਇੱਕ ਕਾਂਸਟੇਬਲ ਦੀ ਨਿਗਾਹ ਉਸ ਉੱਪਰ ਪੈ ਜਾਂਦੀ ਹੈ ਤੇ ਉਹ ਭੱਜ ਕੇ ਅੰਦਰ ਜਾਂਦਾ ਹੈ। ਅੰਦਰ ਜਾ ਕੇ ਸਬ ਇੰਸਪੈਕਟਰ ਨੂੰ ਇਸ ਬਾਰੇ ਦੱਸਦਾ ਹੈ, ਕਿਉਂਕਿ ਉਸ ਸਬ ਇੰਸਪੈਕਟਰ ਦੀ ਨਿਗਾਹ ਪਹਿਲਾਂ ਵੀ ਇਸ ਉੱਤੇ ਹੁੰਦੀ ਸੀ ਤੇ ਉਸ ਨੂੰ ਕਦੇ ਮੌਕਾ ਨਹੀਂ ਮਿਲਿਆ ਸੀ। ਹੁਣ ਸ਼ਾਮ ਦੇ 7:30 ਵੱਜ ਜਾਂਦੇ ਨੇ, ਪਰ ਕਲਪਨਾ ਘਰੇ ਨਹੀਂ ਆਉਂਦੀ। ਕਲਪਨਾ ਦੇ ਪਤੀ ਵੈਂਕਟੇਸ਼ ਨੂੰ ਫਿਕਰ ਹੁੰਦੀ ਹੈ। ਉਹ ਦੇਖਦਾ ਹੈ ਕਿ ਕਲਪਨਾ ਕਿਉਂ ਨਹੀਂ ਆਈ। ਉਹ ਉਸ ਜਗ੍ਹਾ ਤੇ ਜਾਂਦਾ ਹੈ ਜਿਸ ਜਗ੍ਹਾ ਤੇ ਟਿਊਬਵੈੱਲ ਲੱਗਿਆ ਹੁੰਦਾ ਹੈ। ਉਸ ਜਗ੍ਹਾ ਤੇ ਕਲਪਨਾ ਜਿਸ ਬਰਤਨ ਨੂੰ ਲੈ ਕੇ ਗਈ ਸੀ ਉਹ ਤਾਂ ਪਿਆ ਸੀ, ਪਰ ਕਲਪਨਾ ਉੱਥੇ ਨਹੀਂ ਸੀ। ਹੁਣ ਉਹ ਆਸੇ-ਪਾਸਿਓਂ ਪੁੱਛਦਾ ਹੈ, ਪਰ ਕਿਸੇ ਨੂੰ ਵੀ ਕਲਪਨਾ ਬਾਰੇ ਨਹੀਂ ਪਤਾ ਸੀ। ਉਹ ਘਰ ਆਉਂਦਾ ਹੈ, ਪਰਿਵਾਰ ਵਾਲਿਆਂ ਨਾਲ ਗੱਲ ਕਰਦਾ ਹੈ, ਆਂਢੀਆਂ ਗੁਆਂਢੀਆਂ ਨਾਲ ਗੱਲ ਕਰਦਾ ਹੈ ਕਿ ਕਲਪਨਾ ਦਾ ਕੋਈ ਪਤਾ ਨਹੀਂ, ਉਹ ਪਾਣੀ ਲੈਣ ਗਈ ਸੀ ਤਕਰੀਬਨ 5:30 ਵਜੇ, ਪਰ ਉਹ ਹੁਣ ਪਤਾ ਨਹੀਂ ਕਿੱਥੇ ਆ, ਲਾਪਤਾ ਹੋ ਗਈ। ਹੁਣ ਪਰਿਵਾਰ ਵਾਲੇ, ਪਿੰਡ ਵਾਲੇ ਮਿਲ ਕੇ ਉਸ ਨੂੰ ਲੱਭਦੇ ਨੇ, ਉਹਦੀ ਤਲਾਸ਼ ਕਰਦੇ ਨੇ, ਪਰ ਰਾਤ ਦੇ 2 ਵੱਜ ਜਾਂਦੇ ਨੇ, ਕਲਪਨਾ ਨਹੀਂ ਮਿਲਦੀ।
ਤਾਂ ਫਿਰ ਦੂਸਰਾ ਦਿਨ ਆ ਜਾਂਦਾ ਹੈ, 21 ਜੁਲਾਈ 1988। ਹੁਣ ਪਿੰਡ ਵਾਲੇ ਫੇਰ ਜਦੋਂ ਦਿਨ ਚੜ੍ਹਦਾ ਹੈ, ਕਲਪਨਾ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੰਦੇ ਨੇ ਟੋਲੀਆਂ ਬਣਾ ਕੇ। ਤਾਂ ਇੱਕ ਬੰਦੇ ਦੀ ਨਿਗਾਹ ਪਿੰਡ ਦੇ ਨੇੜਿਓਂ ਇੱਕ ਨਹਿਰ ਵਗਦੀ ਸੀ, ਉਸ ਦੇ ਕੋਲ ਇੱਕ 7-8 ਫੁੱਟ ਡੂੰਘਾ ਟੋਇਆ ਸੀ, ਉਸ ਵਿੱਚ ਪੈਂਦੀ ਹੈ। ਜਦੋਂ ਦੇਖਿਆ ਜਾਂਦਾ, ਉਸ ਵਿੱਚ ਕਲਪਨਾ ਦੀ ਲਾਸ਼ ਪਈ ਸੀ। ਇਹ ਦੇਖ ਕੇ ਸਭ ਹੈਰਾਨ ਹੋ ਜਾਂਦੇ ਨੇ, ਕਿਉਂਕਿ ਕਲਪਨਾ ਦੇ ਤਨ ਉੱਤੇ ਇੱਕ ਵੀ ਕੱਪੜਾ ਨਹੀਂ ਸੀ ਤੇ ਉਸ ਦੇ ਸਰੀਰ ਵਿੱਚੋਂ ਜਗ੍ਹਾ ਜਗ੍ਹਾ ਤੋਂ ਖੂਨ ਨਿਕਲ ਰਿਹਾ ਸੀ। ਤਾਂ ਲੋਕਾਂ ਨੂੰ ਲੱਗਦਾ ਕਿ ਕਲਪਨਾ ਮਰ ਚੁੱਕੀ ਹੈ। ਪਰ ਇੱਕ ਬੰਦਾ ਜਦੋਂ ਕਲਪਨਾ ਦੀ ਨਬਜ਼ ਦੇਖਦਾ ਤਾਂ ਉਹ ਰੌਲਾ ਪਾ ਦਿੰਦਾ ਕਿ ਨਹੀਂ, ਇਹ ਮਰੀ ਨਹੀਂ, ਇਹ ਜਿਉਂਦੀ ਹੈ। ਉਸ ਤੋਂ ਬਾਅਦ ਪਿੰਡ ਦੇ ਦੋ ਬੰਦੇ, ਰਾਮ ਕ੍ਰਿਸ਼ਨ ਤੇ ਇੱਕ ਪਿੰਡ 'ਚ ਮਾਸਟਰ ਸੀ, ਉਹ ਦੋਨੋਂ ਪੁਲਿਸ ਥਾਣੇ ਜਾਂਦੇ ਨੇ ਤੇ ਉਹਨਾਂ ਨੂੰ ਇਹ ਸਾਰੀ ਗੱਲ ਦੱਸਦੇ ਨੇ। ਪਰ ਥਾਣੇ ਵਾਲੇ ਉਹਨਾਂ ਦੀ ਗੱਲ ਨਹੀਂ ਸੁਣਦੇ। ਉਹ ਕਹਿੰਦੇ ਨੇ ਕਿ ਤੁਸੀਂ ਸਾਡੇ ਕੋਲ ਕੀ ਕਰਨ ਆਏ ਹੋ, ਉਸ ਨੂੰ ਹਸਪਤਾਲ ਵਿੱਚ ਲੈ ਕੇ ਜਾਓ। ਕਲਪਨਾ ਨੂੰ ਉਸ ਜਗ੍ਹਾ ਤੋਂ 29 ਕਿਲੋਮੀਟਰ ਦੂਰ ਹਸੂਰ ਦੇ ਵਿੱਚ, ਹਸੂਰ ਦੇ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉੱਥੇ ਡਾਕਟਰ ਹੁੰਦੀ ਹੈ ਪਦਮਾਵਤੀ, ਉਹ ਇਸ ਦਾ ਇਲਾਜ ਕਰਦੀ ਹੈ। ਇਸ ਦੇ ਤਕਰੀਬਨ 21 ਜਗ੍ਹਾ ਤੇ ਸੱਟਾਂ ਵੱਜੀਆਂ ਹੋਈਆਂ ਸੀ, ਪਰ ਇਸ ਦੀ ਹਾਲਤ ਗੰਭੀਰ ਸੀ। ਉਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਇਸ ਨੂੰ ਕਿਸੇ ਵੱਡੇ ਹਸਪਤਾਲ ਵਿੱਚ ਲਿਜਾਣਾ ਪਵੇਗਾ। ਫਿਰ ਉਸ ਜਗ੍ਹਾ ਤੋਂ ਤਕਰੀਬਨ 40 ਕਿਲੋਮੀਟਰ ਦੂਰ ਬੰਗਲੌਰ ਦੇ ਸੈਂਟ ਜੌਨ ਹਸਪੀਟਲ ਦੇ ਵਿੱਚ ਇਸ ਨੂੰ ਲਿਜਾਇਆ ਜਾਂਦਾ ਹੈ। ਉੱਥੇ ਇਸ ਦਾ ਇਲਾਜ ਕੀਤਾ ਜਾਂਦਾ ਹੈ। ਇਸ ਦੇ ਪ੍ਰਾਈਵੇਟ ਅੰਗਾਂ ਤੇ ਵੀ ਸੱਟਾਂ ਵੱਜੀਆਂ ਹੋਈਆਂ ਸੀ, ਦੰਦੀਆਂ ਵੀ ਵੱਢੀਆਂ ਹੋਈਆਂ ਸੀ ਤੇ ਕਈ ਅੰਗ ਇਸ ਦੇ ਫ੍ਰੈਕਚਰ ਵੀ ਸੀ। ਕਲਪਨਾ ਦੀ ਹਾਲਤ ਗੰਭੀਰ ਸੀ, ਉਹ ਕੁਝ ਵੀ ਬੋਲਣ ਦੀ ਸਥਿਤੀ ਦੇ ਵਿੱਚ ਨਹੀਂ ਸੀ। ਉਸ ਤੋਂ ਬਾਅਦ ਪਰਿਵਾਰਕ ਮੈਂਬਰ ਪੁਲਿਸ ਥਾਣੇ ਜਾਂਦੇ ਨੇ ਤੇ ਰਿਪੋਰਟ ਲਿਖਾਉਂਦੇ ਨੇ, ਪਰ ਪੁਲਿਸ ਉਹਨਾਂ ਦੀ ਰਿਪੋਰਟ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਫਿਰ ਲੋਕ ਡੀਐਮ ਦਾ ਘਿਰਾਓ ਕਰਦੇ ਨੇ। ਉਸ ਤੋਂ ਬਾਅਦ ਇੱਕ FIR ਦਰਜ ਕੀਤੀ ਜਾਂਦੀ ਹੈ, ਉਹ ਵੀ ਨਾਰਮਲ ਧਾਰਾਵਾਂ ਦੇ ਵਿੱਚ, IPC ਦੀ ਧਾਰਾ 325, 354 ਤੇ 323 ਦੇ ਅਧੀਨ। ਇਹ FIR 21 ਜੁਲਾਈ 1988 ਨੂੰ ਹੀ ਦਰਜ ਕੀਤੀ ਜਾਂਦੀ ਹੈ, ਪਰ ਧਾਰਾਵਾਂ ਸਹੀ ਨਹੀਂ ਲਗਾਈਆਂ ਗਈਆਂ ਸੀ। ਬਹੁਤ ਹੀ ਨਾਰਮਲ ਧਾਰਾਵਾਂ ਦੇ ਅਧੀਨ ਇਹ FIR ਦਰਜ ਕੀਤੀ ਗਈ ਸੀ। ਹੁਣ ਲੋਕ ਫੇਰ ਉੱਚ ਅਧਿਕਾਰੀਆਂ ਦੇ ਘਰਾਂ ਦਾ, ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਕਰਦੇ ਨੇ। ਲੋਕ ਗੁੱਸੇ ਦੇ ਵਿੱਚ ਹੁੰਦੇ ਨੇ ਤੇ ਫਿਰ ਇੱਕ ਟੀਮ ਦਾ ਗਠਨ ਕੀਤਾ ਜਾਂਦਾ ਹੈ ਜੋ ਇਸ ਮਾਮਲੇ ਦੀ ਜਾਂਚ ਗੰਭੀਰਤਾ ਦੇ ਨਾਲ ਕਰਦੀ ਹੈ। 3-4 ਦਿਨਾਂ ਬਾਅਦ ਪੁਲਿਸ ਹੁਣ ਕਲਪਨਾ ਕੋਲ ਹਸਪਤਾਲ ਦੇ ਵਿੱਚ ਉਸ ਦੇ ਬਿਆਨ ਲੈਣ ਜਾਂਦੀ ਹੈ, ਪਰ ਕਲਪਨਾ ਜ਼ਿਆਦਾ ਬੋਲਣ ਦੀ ਸਥਿਤੀ ਦੇ ਵਿੱਚ ਨਹੀਂ ਸੀ।
ਉਸ ਨੇ ਸਿਰਫ ਇੰਨਾ ਕਿਹਾ ਕਿ ਸਫਾਈ ਸੇਵਕ ਲਕਸ਼ਮੀ। ਹੁਣ ਸਫਾਈ ਸੇਵਕ ਲਕਸ਼ਮੀ ਪੁਲਿਸ ਦੇ ਰਡਾਰ ਤੇ ਸੀ। ਪੁਲਿਸ ਪਿੰਡ ਵਿੱਚ ਆਉਂਦੀ ਹੈ ਤੇ ਜੋ ਲਕਸ਼ਮੀ ਸੀ ਉਸ ਦੇ ਘਰ ਜਾਂਦੀ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ। ਹੁਣ ਪੁਲਿਸ ਲਕਸ਼ਮੀ ਤੋਂ ਪੁੱਛਗਿੱਛ ਕਰਦੀ ਹੈ ਤਾਂ ਉਹ ਹੈਰਾਨੀਜਨਕ ਖੁਲਾਸੇ ਕਰਦੀ ਹੈ। ਉਹ ਦੱਸਦੀ ਹੈ ਕਿ ਮੈਨੂੰ ਹੀ ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਤੂੰ ਕਲਪਨਾ ਨੂੰ Police station ਦੇ ਵਿੱਚ ਲੈ ਕੇ ਆਵੀਂ। 20 ਜੁਲਾਈ 1988 ਨੂੰ ਸ਼ਾਮ ਦੇ ਤਕਰੀਬਨ 5:30 ਵਜੇ ਕਲਪਨਾ ਜਦੋਂ ਪਾਣੀ ਭਰਨ ਜਾਂਦੀ ਹੈ ਤਾਂ ਇਹ ਲਕਸ਼ਮੀ ਉਸ ਕੋਲ ਜਾਂਦੀ ਹੈ ਤੇ ਉਸ ਨੂੰ ਧੋਖੇ ਦੇ ਨਾਲ Police station ਵਿੱਚ ਲੈ ਆਉਂਦੀ ਹੈ। ਜਦੋਂ ਕਲਪਨਾ ਨੂੰ ਉੱਥੇ ਖਤਰਾ ਮਹਿਸੂਸ ਹੁੰਦਾ ਤਾਂ ਉਹ ਰੌਲਾ ਪਾਉਣ ਲੱਗਦੀ ਹੈ, ਪਰ ਇਹ ਪੁਲਿਸ ਵਾਲੇ ਉਸ ਦੀ ਕੁੱਟਮਾਰ ਕਰਦੇ ਆ। ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਇੱਕ ਕਮਰੇ ਦੇ ਵਿੱਚ ਧੱਕਾ ਦੇ ਕੇ ਸੁੱਟ ਦਿੰਦੇ ਨੇ। ਉਸ ਦੇ ਸਿਰ ਵਿੱਚ ਸੱਟ ਲੱਗਦੀ ਹੈ ਤੇ ਉਹ ਬੇਹੋਸ਼ ਹੋ ਜਾਂਦੀ ਹੈ। ਇਹ 4 ਪੁਲਿਸ ਵਾਲੇ, ਜਿਨ੍ਹਾਂ ਵਿੱਚ ਸਬ ਇੰਸਪੈਕਟਰ PK ਬਾਲਾ ਸੁਬਰਾਮਨੀਅਮ ਤੇ ਹੈੱਡ ਕਾਂਸਟੇਬਲ ਸੈਲਵਾ ਰਾਮ, ਦੋ ਇਹਨਾਂ ਦੇ ਸਾਥੀ ਗੋਬਿੰਦ ਰਾਜਨ ਤੇ ਗੋਬਿੰਦ ਸਾਮੀ, ਇਹ ਚਾਰੋਂ ਉਸ ਦੇ ਨਾਲ ਬਾਰ-ਬਾਰ ਬਲਾਤਕਾਰ ਕਰਦੇ ਨੇ। ਸਭ ਤੋਂ ਪਹਿਲਾਂ ਸਬ ਇੰਸਪੈਕਟਰ ਕਲਪਨਾ ਦੇ ਨਾਲ ਬਲਾਤਕਾਰ ਕਰਦਾ ਹੈ। ਉਸ ਤੋਂ ਬਾਅਦ ਇਹ ਤਿੰਨੋਂ ਉਸ ਦੇ ਨਾਲ ਬਲਾਤਕਾਰ ਕਰਦੇ ਨੇ। ਵਾਰੀ-ਵਾਰੀ ਬਲਾਤਕਾਰ ਕੀਤਾ ਜਾਂਦਾ ਹੈ ਜਦੋਂ ਤੱਕ ਇਹਨਾਂ ਦਾ ਮਨ ਨਹੀਂ ਭਰਦਾ। ਤੇ ਦੁੱਖ ਵਾਲੀ ਗੱਲ ਇਹ ਸੀ ਕਿ ਜਦੋਂ ਇਹ ਉਸ ਨਾਲ ਬਲਾਤਕਾਰ ਕਰ ਰਹੇ ਸੀ ਤਾਂ ਇਹਨਾਂ ਦੇ ਵਰਦੀ ਪਾਈ ਹੋਈ ਸੀ, ਉਹੀ ਵਰਦੀ ਜਿਸ ਨੂੰ ਪਾਉਣ ਤੋਂ ਪਹਿਲਾਂ ਇਹ ਸਹੁੰ ਖਾਂਦੇ ਨੇ ਕਿ ਅਸੀਂ ਲੋਕਾਂ ਦੀ ਰੱਖਿਆ ਕਰਾਂਗੇ, ਲੋਕਾਂ ਦੇ ਨਾਲ ਨਿਆਂ ਕਰਾਂਗੇ, ਪਰ ਇਹ ਰਕਸ਼ਕ ਭਕਸ਼ਕ ਬਣ ਗਏ ਸੀ। ਉਸ ਤੋਂ ਬਾਅਦ ਇਹ ਫਿਰ ਉਸ ਦੀ ਲਾਸ਼ ਨੂੰ ਚੱਕਦੇ ਨੇ, ਨਹਿਰ ਕੋਲ ਇੱਕ 7-8 ਫੁੱਟ ਡੂੰਘੇ ਟੋਏ ਦੇ ਵਿੱਚ ਉਸ ਨੂੰ ਸੁੱਟ ਦਿੰਦੇ ਨੇ, ਉਸ ਉੱਪਰ ਪੱਥਰ ਵੀ ਸੁੱਟਦੇ ਨੇ ਤੇ ਕਲਪਨਾ ਦੇ ਸਰੀਰ ਉੱਤੇ ਇੱਕ ਵੀ ਕੱਪੜਾ ਨਹੀਂ ਹੁੰਦਾ। ਉਸ ਦੇ ਸਰੀਰ ਉੱਤੇ ਥਾਂ-ਥਾਂ ਤੇ ਸੱਟਾਂ ਦੇ ਨਿਸ਼ਾਨ ਹੁੰਦੇ ਨੇ। ਉਸ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਵੀ ਸੱਟਾਂ ਦੇ ਨਿਸ਼ਾਨ ਹੁੰਦੇ ਨੇ। ਉਸ ਦੇ ਦੰਦੀਆਂ ਵੀ ਵੱਢੀਆਂ ਗਈਆਂ ਸੀ। ਜਾਣੀ ਉਸ ਦੀ ਬੜੀ ਬੁਰੀ ਹਾਲਤ ਕਰਕੇ ਇਹ ਉਸ ਨੂੰ ਉਸ ਟੋਏ ਦੇ ਵਿੱਚ ਸੁੱਟ ਦਿੰਦੇ ਨੇ, ਉੱਤੇ ਪੱਥਰ ਸੁੱਟ ਦਿੰਦੇ ਨੇ ਕਿ ਜੇ ਇਹ ਜਿਉਂਦੀ ਵੀ ਹੋਵੇ ਤਾਂ ਪੱਥਰ ਵੱਜਣ ਦੇ ਨਾਲ ਮਰ ਜਾਵੇ। ਪਰ ਕਹਿੰਦੇ ਨੇ ਕਿ ਜਿਸ ਨੂੰ ਪਰਮਾਤਮਾ ਰੱਖਦਾ ਹੈ ਉਸ ਨੂੰ ਕੋਈ ਨਹੀਂ ਮਾਰ ਸਕਦਾ। ਕਲਪਨਾ ਬਚ ਜਾਂਦੀ ਹੈ। 12 ਅਕਤੂਬਰ 1988 ਨੂੰ ਕਲਪਨਾ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਜਾਂਦੀ ਹੈ ਤੇ ਉਹ ਚੱਲਣ ਫਿਰਨ ਦੀ ਹਾਲਤ ਦੇ ਵਿੱਚ ਆ ਜਾਂਦੀ ਹੈ ਤੇ ਇੱਧਰ ਇਹ ਪੁਲਿਸ ਵਾਲਿਆਂ ਉੱਤੇ FIR ਦਰਜ ਕੀਤੀ ਜਾਂਦੀ ਹੈ। ਮਾਮਲਾ ਦਰਜ ਹੁੰਦਾ, ਅਦਾਲਤ ਵਿੱਚ ਆਉਂਦਾ ਹੈ, ਪੁਲਿਸ ਚਾਰਜ ਸ਼ੀਟ ਦਾਖਲ ਕਰਦੀ ਹੈ।
ਤੇ ਇਹਨਾਂ ਪੁਲਿਸ ਵਾਲਿਆਂ ਨੂੰ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ, ਸਜ਼ਾ ਸੁਣਾਈ ਜਾਂਦੀ ਹੈ। ਕਲਪਨਾ ਨੂੰ 5 ਲੱਖ ਦਾ ਮੁਆਵਜ਼ਾ ਵੀ ਦਿੱਤਾ ਗਿਆ, ਪਰ ਬਚਾਅ ਪੱਖ ਦੇ ਵਕੀਲਾਂ ਨੇ ਕਿਹਾ ਕਿ ਇਹ ਪੁਲਿਸ ਮੁਲਾਜ਼ਮਾਂ ਨੂੰ ਗਲਤ ਫਸਾਇਆ ਗਿਆ, ਕਿਉਂਕਿ ਜਿਸ ਥਾਣੇ ਦੇ ਵਿੱਚ ਕਲਪਨਾ ਨੇ ਕਿਹਾ ਕਿ ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਬਲਾਤਕਾਰ ਹੋਇਆ, ਮੇਰੀ ਕੁੱਟਮਾਰ ਹੋਈ ਹੈ, ਉਸ ਥਾਣੇ ਦੇ ਕੋਲ ਦੁਕਾਨਾਂ ਵੀ ਨੇ, ਖੇਡਣ ਵਾਲਾ ਗਰਾਊਂਡ ਵੀ ਹੈ। ਕਿਸੇ ਨੂੰ ਇਸ ਗੱਲ ਦਾ ਕਿਉਂ ਨਹੀਂ ਪਤਾ ਲੱਗਿਆ? ਕਿਸੇ ਨੂੰ ਕਲਪਨਾ ਦੀਆਂ ਚੀਕਾਂ ਕਿਉਂ ਨਾ ਸੁਣੀਆਂ? ਤੇ ਦੂਸਰੀ ਗੱਲ ਉਹਨਾਂ ਨੇ ਕਹੀ ਕਿ ਕਲਪਨਾ ਮੁਆਵਜ਼ੇ ਲਈ ਤੇ ਸਰਕਾਰੀ ਨੌਕਰੀ ਲਈ ਇਹਨਾਂ ਪੁਲਿਸ ਮੁਲਾਜ਼ਮਾਂ ਉੱਤੇ ਝੂਠੇ ਇਲਜ਼ਾਮ ਲਗਾ ਰਹੀ ਹੈ। ਤੀਜੀ ਗੱਲ ਉਹਨਾਂ ਨੇ ਕਹੀ ਕਿ ਕਲਪਨਾ ਤਾਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਪਹਿਚਾਣਦੀ ਵੀ ਨਹੀਂ ਸੀ। ਇਹਨਾਂ ਦੀਆਂ ਫੋਟੋਆਂ ਨਾਮਾਂ ਸਹਿਤ ਅਖਬਾਰ ਵਿੱਚ ਪ੍ਰਕਾਸ਼ਿਤ ਹੋਈਆਂ, ਉਸ ਤੋਂ ਪਹਿਚਾਣ ਕੇ ਹੀ ਕਲਪਨਾ ਨੇ ਇਹਨਾਂ ਨੂੰ ਪਹਿਚਾਣਿਆ ਤੇ ਇਹਨਾਂ ਦਾ ਨਾਮ ਲੈਤਾ। ਪਰ ਅਦਾਲਤ ਨੇ ਉਹਨਾਂ ਦੀਆਂ ਇਹ ਦਲੀਲਾਂ ਨਹੀਂ ਮੰਨੀਆਂ ਤੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਵਿੱਚ ਹੋ ਰਹੀਆਂ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।